ਸੀ, ਜੈਤੋ ਸੀ। ਕੱਲ ਨੂੰ ਮੈਂ ਉਧਰ ਬੁਢਲਾਡੇ ਵੱਲ ਜਾਣਾ ਹੈ, ਮਾਨਸਾ, ਤਲਵੰਡੀ ਸਾਬੋ, ਜਿੱਥੇ ਜਾਣਾ ਬਿਲਕੁਲ ਸੇਮ ਇੱਕੋ ਜਿਹੀਆਂ ਆਵਾਜ਼ਾਂ ਨੇ, ਇੱਕੋ ਜਿਹੇ ਨਾਰੇ ਨੇ, ਇੱਕੋ ਹੀ ਜਜ਼ਬਾ ਹੈ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ, ਤੇਰਾ ਇਨਕਲਾਬ। ਸੋ ਵੀਰੋ, ਲੁਧਿਆਣੇ ਦੀ ਤਰੱਕੀ ਲਈ, ਲੁਧਿਆਣੇ ਦੇ ਵਿਕਾਸ ਲਈ ਬਹੁਤ ਕੁਝ ਕਰਨ ਦੀ ਲੋੜ ਹੈ। ਸਾਨੂੰ ਕਿਤਾਬਾਂ 'ਚ ਇਹੀ ਪੜ੍ਹਾਈ ਗਏ ਨੇ ਕਿ ਲੁਧਿਆਣੇ ਨੂੰ ਪੰਜਾਬ ਦਾ ਮਾਨਚੈਸਟਰ ਕਿਹਾ ਜਾਂਦਾ ਹੈ, ਲੁਧਿਆਣੇ ਨੂੰ ਪੰਜਾਬ ਦਾ ਦਿਲ ਕਿਹਾ ਜਾਂਦਾ ਹੈ। ਪਰ ਵੀਰੋ, ਅੱਜ ਕੱਲ ਦਿਲ ਦੀਆਂ ਬਿਮਾਰੀਆਂ ਬਹੁਤ ਚੱਲ ਪਈਆਂ। ਜੇ ਦਿਲ ਠੀਕ ਨਹੀਂ ਹੋਊਗਾ, ਦਿਲ ਤੰਦਰੁਸਤ ਨਹੀਂ ਹੋਊਗਾ, ਤਾਂ ਸਰੀਰ ਤੰਦਰੁਸਤ ਨਹੀਂ ਰਹਿ ਸਕਦਾ। ਸੋ ਲੁਧਿਆਣਾ ਜੇ ਦਿਲ ਹੈ ਤਾਂ ਸਭ ਤੋਂ ਪਹਿਲਾਂ ਦਿਲ ਨੂੰ ਤੰਦਰੁਸਤ ਕਰਨਾ ਆਪਣਾ ਫਰਜ਼ ਹੈ। ਲੁਧਿਆਣਾ ਰੂਪੀ ਦਿਲ ਜਿਹੜਾ ਪੰਜਾਬ ਦਾ। ਬਹੁਤ ਕੁਛ ਬਹੁਤ ਕੁਛ ਮੇਰੇ ਮਨ ਚ ਲੁਧਿਆਣੇ ਬਾਰੇ ਰਚਿਆ ਪਿਆ, ਕਿਉਂਕਿ ਇਹ ਮੇਰੀ ਕਰਮ ਭੂਮੀ ਹੈ। ਮੈਂ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ। ਮੈਂ ਉਧਰ ਅਗਰ ਨਗਰ ਵਾਲੀ ਸਾਈਡ ਤੇ ਰਹਿੰਦਾ ਹੁੰਦਾ ਸੀ, ਆਦਰਸ਼ ਕਲੋਨੀ, ਅਗਰ ਨਗਰ, ਭਾਈ ਰਣਧੀਰ ਸਿੰਘ ਨਗਰ, ਭਾਈ ਰਾਜਗੁਰੂ ਨਗਰ, ਇੱਥੇ ਵੀ ਆਉਂਦਾ ਹੁੰਦਾ ਸੀ। ਭਦੌੜ ਹਾਊਸ, ਚੌੜਾ ਬਾਜ਼ਾਰ, ਸਭ ਮੈਂ ਗਾਹੇ ਹੋਏ ਇਲਾਕੇ। ਸੋ ਮੇਰੀ ਕਰਮ ਭੂਮੀ ਹੈ। ਸੋ ਮੈਂ ਚਾਹੁੰਦਾ ਮੇਰੀ ਕਰਮ ਭੂਮੀ, ਜੇ ਮੇਰੇ ਹੱਥ 'ਚ ਕੋਈ ਪੈਨਸਲ ਹੈ, ਜੇ ਹੱਥ 'ਚ ਕੋਈ ਤਾਕਤ ਹੈ, ਤਾਂ ਮੈਂ ਕਰਮ ਭੂਮੀ ਵਾਸਤੇ ਚਲਾਵਾਂ ਤੇ ਇਹਨੂੰ ਸਭ ਤੋਂ ਖੂਬਸੂਰਤ ਬਣਾਵਾਂ, ਤਾਂ ਕਿ ਜਿਹੜਾ ਵਪਾਰੀ ਬਾਹਰੋਂ ਕਿਹੜਾ ਲੁਧਿਆਣੇ ਆਉਂਦਾ, ਉਹ ਦੁਬਾਰਾ ਜਾਵੇ ਨਾ, ਬਲਕਿ ਆਪਣੇ ਗੁਆਂਢੀ ਨੂੰ ਬੁਲਾਵੇ ਕਿ ਤੂੰ ਵੀ ਇੱਥੇ ਆ ਜਾ। ਵੀਰੋ ਵੀਰੋ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਹਾਡਾ ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ। ਗਰਮੀ ਬਹੁਤ ਹੈ, ਇਸ ਵਕਤ ਵੀ ਚੁਤਾਲੀ ਡਿਗਰੀ ਹੈ। ਬਾਜ਼ਾਰਾਂ ਚ ਆਉਣਾ, ਆਪਣੀਆਂ ਬਾਲਕੋਨੀਆਂ, ਮਕਾਨਾਂ, ਦੁਕਾਨਾਂ ਚੋਂ ਬਾਹਰ ਨਿਕਲ ਕੇ ਬੱਚਾ ਸਮੇਤ ਆਉਣਾ, ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ। ਬੱਚਿਆਂ ਨੂੰ ਖੁਸ਼ਖਬਰੀ ਦੇ ਦਿਓ, ਮਾਪਿਆਂ ਨੂੰ ਵੀ ਖੁਸ਼ਖਬਰੀ ਕਿ ਗਰਮੀ ਪੈ ਰਹੀ ਹੈ, ਅਸੀਂ ਫਿਰ ਗਰਮੀ ਦੀਆਂ ਛੁੱਟੀਆਂ ਕੱਲ੍ਹ ਤੋਂ ਹੀ ਕਰਤੀਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਬੱਚੇ ਬਾਰਾਂ ਇੱਕ ਵਜੇ ਦੋ ਵਜੇ ਆਉਂਦੇ ਆ ਤਾਂ ਮਾਪਿਆਂ ਨੂੰ ਵੀ ਜਦੋਂ ਲੈ ਕੇ ਆਉਣਾ ਪੈਂਦਾ ਥੋੜਾ ਜਿਹਾ ਬੱਚਿਆਂ ਨੂੰ। ਪਰ ਮੇਰੀ ਬੇਨਤੀ ਹੈ ਬੱਚਿਆਂ ਨੂੰ ਇਹ ਕਹਿ ਦਿਓ ਕਿ ਛੁੱਟੀਆਂ ਦਾ ਮਤਲਬ ਇਹ ਨਹੀਂ ਹੈਗਾ ਬਾਹਰ ਘੁੰਮ ਘੁੰਮ ਕੇ ਖੇਡ ਖੇਡ ਕੇ ਗਰਮੀ ਲਵਾ ਲੈਣ, ਪੜ੍ਹਨ ਵੀ ਉਹ। ਦਸ ਦਿਨ ਛੁੱਟੀਆਂ ਵਧਾਈਆਂ ਨੇ। ਪਰ ਵੀਰੋ, ਆ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਇਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਹਨੂੰ ਤੁਸੀਂ ਕਿਸੇ ਭਾਅ ਨਹੀਂ ਵੇਚ ਸਕਦੇ। ਇਹ ਅਨਮੋਲ ਚੀਜ਼ ਹੈ, ਅਨਮੋਲ ਚੀਜ਼ ਹੈ, ਇਹਨੂੰ ਕਿਸੇ ਭਾਅ ਨਹੀਂ, ਇਹਦੀ ਤਾਂ ਬਿਲਕੁਲ ਹੀ ਕੀਮਤ ਨਹੀਂ। ਜਿਹੜਾ ਜਿਹੜਾ ਤੁਸੀਂ ਸਿਰ ਤੇ ਫੁੱਲ ਸਿੱਟ ਰਹੇ ਹੋ, ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦੇ। ਆਰਾਮ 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 ਆਰਾਮ, ਰੁਕ ਜਾਓ। ਸੋ ਵੀਰੋ, ਇਹ ਹੋਰ ਲੀਡਰਾਂ ਨੂੰ ਨਹੀਂ ਮਿਲਦਾ ਪਿਆਰ। ਉਹ ਤਾਂ ਵਿਚਾਰੇ ਹੈਲਮਟ ਲੈ ਕੇ ਜਾਣ ਵਾਲੀ ਹਲ ਹਾਲਤ ਹੋਈ ਪਈ ਹੈ। ਬਾਈ ਜੀ ਕਹਿ ਲਓ ਜੀ, ਬਾਈ ਜੀ ਕਹਿ ਲਓ। ਇਹ ਕਹਿੰਦਾ ਪਹਿਲਾ ਮੁੱਖ ਮੰਤਰੀ ਜਿਹਨੂੰ ਬਾਈ ਜੀ ਕਹਿ ਲੈਂਦੇ ਆ, ਕਿਉਂਕਿ ਮੈਂ ਤੁਹਾਡੇ ਚੋਂ ਹੀ ਆ। ਪਹਿਲਾਂ ਵਾਲੇ ਤਾਂ ਕਾਕਾ ਜੀ, ਸਾਹਿਬ ਜੀ, ਮਹਾਰਾਜਾ ਸਾਹਿਬ ਜੀ, ਛੋਟੇ ਰਾਜਾ ਸਾਹਿਬ ਜੀ, ਬੀਬਾ ਜੀ, ਛੋਟੇ ਬੀਬਾ ਜੀ। ਆ ਪਹਿਲੀ ਵਾਰ ਹੈ ਬਾਈ ਜੀ, ਕਿਵੇਂ ਹੋ? ਠੀਕ ਆ। ਪੱਪੀ ਆਪਣਾ ਨੰਬਰ ਕਿੰਨੇ ਨਵੇਂ ਨੰਬਰ ਤੇ ਆਪਣਾ ਬਟਨ? ਪਰਮਾਤਮਾ ਨੇ ਦੇਖੋ ਤੁਹਾਨੂੰ ਕਿੰਨਾ ਸੌਖਾ ਕਰਤਾ ਕੰਮ ਲੁਧਿਆਣੇ ਵਾਲਿਆਂ ਦਾ, ਬਟਨ ਤੇ ਵੀ।